ਪਰਿਵਾਰ ਦੇ ਘਰ ਪਹੁੰਚੇ ਹੋ, ਕੀ ਕਹਿਣਾ?
ਅ, ਪਿੰਡ ਡੂਡੀਆਂ ਦੇ ਵਸਨੀਕ ਸ਼ਹੀਦ ਸੁਰਿੰਦਰ ਸਿੰਘ, ਜਿਨ੍ਹਾਂ ਦੀ ਡਿਊਟੀ ਦੌਰਾਨ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਅ, ਮੌਤ ਹੋਈ, ਸ਼ਹੀਦੀ ਪ੍ਰਾਪਤ ਹੋਈ, ਤਾਂ ਅੱਜ ਉਹਨਾਂ ਦੇ ਘਰੇ ਆਏ ਹਾਂ, ਕਿਉਂਕਿ ਚੋਣ ਜਾਬਤਾ ਲੱਗਣ ਕਰਕੇ ਕੋਈ ਤੁਸੀਂ ਗ੍ਰਾਂਟ ਨਹੀਂ ਦੇ ਸਕਦੇ, ਪਰ ਪੰਜਾਬ ਸਰਕਾਰ ਦੀ ਜਿਹੜੀ ਸਕੀਮ ਹੈ, ਜਿਹੜਾ ਮਾਨ ਸਨਮਾਨ ਦੀ ਸਕੀਮ ਹੈ, ਉਹ ਤਾਂ ਸ਼ਹੀਦ ਦੇ ਪਰਿਵਾਰ ਦਾ ਜਾਂ ਸ਼ਹੀਦ ਦੇ ਜਾਨ ਦਾ ਕੋਈ ਮੁੱਲ ਨਹੀਂ ਹੈਗਾ ਜੀ, ਪਰ ਇੱਕ ਕਰੋੜ ਰੁਪਏ ਦਾ ਆਰਥਿਕ ਸਹਾਇਤਾ ਤਾਂ ਕਿ ਕਬੀਲਦਾਰੀ ਚੱਲਦੀ ਰਹੇ, ਬੱਚੇ ਪੜ੍ਹਾਏ ਜਾਣ ਤੇ ਅ, ਕੋਈ ਆਰਥਿਕ ਤੰਗੀ ਨਾ ਆਵੇ ਸ਼ਹੀਦ ਦੇ ਪਰਿਵਾਰ ਨੂੰ। ਇਹ ਸਾਡੀ ਸਕੀਮ ਹੈ, ਦਿੱਲੀ 'ਚ ਵੀ ਚੱਲਦੀ ਹੈ, ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ। ਦਿੱਲੀ ਦੇ ਵੀ ਜਾਂ ਕੋਈ ਪੁਲਿਸ ਵਾਲਾ ਜਾਂ ਕੋਈ ਫੌਜ ਦਾ ਜਵਾਨ ਨਹੀਂ ਜੇ ਡਿਊਟੀ ਦੌਰਾਨ ਸ਼ਹੀਦ ਹੋਇਆ, ਇੱਕ ਕਰੋੜ ਰੁਪਈਆ।
ਸਰ, ਪਿੰਡ ਨੂੰ ਵੀ ਕੋਈ ਐਲਾਨ ਕਰਿਆ?
ਸ਼ਹੀਦ ਅਮ, ਜਿਹੜੇ ਸੀ ਸੁਰਿੰਦਰ ਸਿੰਘ, ਉਹਨਾਂ ਦੇ ਨਾਮ ਤੇ ਇੱਕ ਗੇਟ ਬਣੂਗਾ ਯਾਦਗਾਰੀ। ਇੱਕ ਡੂਡੀਆਂ ਪਿੰਡ ਦੇ ਵਿੱਚ ਖੋ ਖੋ ਦੇ ਵਿੱਚ ਬਹੁਤ ਸਾਰੇ ਬੱਚੇ ਨੈਸ਼ਨਲ ਲੈਵਲ ਤੇ ਖੇਡ ਕੇ ਆਉਂਦੇ ਆ, ਫੁੱਟਬਾਲ ਦੇ ਖੇਡ ਕੇ ਆਉਂਦੇ, ਇੱਕ ਇੱਕ ਸਪੋਰਟਸ ਨਰਸਰੀ ਇਸ ਪਿੰਡ ਨੂੰ ਦਿੱਤੇ ਆਵਾਂਗੇ ਤੇ ਇੱਥੋਂ ਹਮੀਰਗੜ੍ਹ ਵਾਲੀ ਜਿਹੜੀ ਸੜਕ ਹੈ, ਉਹ ਵੀ ਸ਼ਹੀਦ ਦੇ ਨਾਂ ਤੇ ਬਣਾਈ ਜਾਊਗੀ।
ਸਰ, ਇਹ ਅੱਜ ਘੱਗਰ ਸ਼ਹੀਦ ਦੇ ਪਰਿਵਾਰ।
ਬਾਕੀ ਦੇਖੋ, ਸ਼ਹੀਦ ਸ- ਅ, ਸੁਰਿੰਦਰ ਸਿੰਘ ਜਿਹੜੇ ਕੋਟਾ ਦੇ ਵਿੱਚ ਸ਼ਹੀਦ ਹੋ ਗਏ ਤੇ ਬਾਈ ਦੋ ਨੂੰ ਇਹ ਸ਼ਹੀਦ ਹੋਏ ਸੀ। ਉਸ ਤੋਂ ਬਾਅਦ ਮੈਂ ਇਹਨਾਂ ਦੇ ਸੰਸਕਾਰ ਤੇ ਵੀ ਆਇਆ ਸੀ, ਭੋਗ ਤੇ ਵੀ ਆਇਆ ਸੀ। ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ। ਪੰਜਾਬ ਸਰਕਾਰ ਦਾ ਫੈਸਲਾ ਹੈ, ਸਾਡੇ ਅਰਵਿੰਦ ਕੇਜਰੀਵਾਲ ਜੀ ਮਾਣਯੋਗ ਜਿਹੜੇ ਸੰਯੋਜਕ ਨੇ AAMAADMIPARTY ਦੇ, ਉਹਨਾਂ ਨੇ ਦਿੱਲੀ 'ਚ ਲਾਗੂ ਕੀਤੀ ਸੀ ਤੇ ਹੁਣ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲਾਗੂ ਕੀਤਾ ਹੋਇਆ ਹੈ ਕਿ ਜੇ ਅਨਫਾਰਚੂਨੇਟਲੀ ਕੋਈ ਫੌਜੀ ਸ਼ਹੀਦ ਹੋ ਜਾਂਦਾ ਹੈ ਜਾਂ ਕੋਈ ਪੁਲਿਸ ਮੁਲਾਜ਼ਮ ਸ਼ਹੀਦ ਹੋ ਜਾਂਦਾ ਹੈ, ਉਹਨਾਂ ਦੇ ਬੱਚਿਆਂ ਨੂੰ ਕੋਈ ਦਿੱਕਤ ਨਾ ਹੋਵੇ, ਪਰਿਵਾਰ ਨੂੰ ਕੋਈ ਦਿੱਕਤ ਨਾ ਹੋਵੇ, ਇਸ ਗੱਲ ਦੇ ਲਈ ਇੱਕ ਕਰੋੜ ਰੁਪਏ ਦੀ ਮਾਲੀ ਸਹਾਇਤਾ ਜਿਹੜੀ ਉਹ ਦਿੱਤੀ ਜਾਂਦੀ ਹੈ। ਚੋਣ ਜਾਬਤੇ ਕਰਕੇ ਥੋੜ੍ਹੀ ਲੇਟ ਹੋ ਗਈ, ਸੋ ਅੱਜ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਇਹ ਸਹਾਇਤਾ ਪਰਿਵਾਰ ਨੂੰ ਦੇ ਕੇ ਗਏ ਨੇ। ਤੇ ਇਸ ਤੋਂ ਇਲਾਵਾ ਜਿਹੜੀ ਹਮੀਰਗੜ੍ਹ ਨੂੰ ਸੜਕ ਹੈ, ਉਹ ਵੀ ਉਹਦੇ ਨਾਂ ਤੇ ਕੀਤੀ ਜਾਏਗੀ, ਫੁੱਟਬਾਲ ਦੀ ਇੱਥੇ ਨਰਸਰੀ ਵੀ ਕੀਤੀ ਜਾਏਗੀ ਤੇ ਬਾਕੀ ਉਹਦੀ ਯਾਦ ਦੇ ਵਿੱਚ ਇੱਕ ਯਾਦਗਾਰੀ ਗੇਟ ਵੀ ਬਣਾਇਆ ਜਾਊਗਾ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਬਲਵੰਤ ਕੌਰ ਹੈ ਜੀ।
ਅ, ਬਲਵੰਤ ਕੌਰ ਜੀ, ਕੀ ਲੱਗਦੇ ਸੀਗੇ ਜਿਹੜੇ ਅ, ਸੁਰਿੰਦਰ ਸਿੰਘ ਸੀਗੇ, ਕਦੋਂ ਸ਼ਹੀਦ ਹੋਏ ਸੀ, ਕਿੰਨਾ ਸਮਾਂ ਹੋ ਗਿਆ ਤੇ ਅੱਜ ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਜੀ ਚਾਰ ਮਹੀਨੇ ਹੋ ਗਏ ਜੀ ਸ਼ਹੀਦ ਹੋਏ ਨੂੰ।
ਹੂੰ।
ਹਾਂਜੀ, ਬੇਟੇ ਸੀ ਜੀ ਮੇਰੇ।
ਹੂੰ।
ਹਾਂਜੀ, ਅੱਜ ਅੱਜ ਭਗਵੰਤ ਮਾਨ ਆਇਆ ਸੀਗਾ ਜੀ।
ਜੀ।
ਹਾਂ, ਅੱਜ ਜੀ ਉਹ ਸਾਡੀ ਸਹਾਇਤਾ ਕਰਕੇ ਗਿਆ ਕਰੋੜ ਰੁਪਈਆ ਪੁੱਤ ਸ਼ਹੀਦ ਹੋਏ ਦਾ। ਬਹੁਤ ਧੰਨਵਾਦ ਉਹਦਾ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਸਰਕਾਰ ਵੱਲੋਂ ਜਿਹੜਾ ਕੋਈ ਸ਼ਹੀਦ ਹੁੰਦਾ ਉਹਨੂੰ ਇੱਕ ਕਰੋੜ ਰੁਪਇਆ ਦਿੱਤਾ ਜਾਂਦਾ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ ਉਸ ਬਾਰੇ?
ਹਾਂਜੀ ਹਾਂਜੀ ਹਾਂ, ਬਹੁਤ ਧੰਨਵਾਦ ਕਰਦੇ ਹਾਂ ਜੀ ਉਹਦਾ, ਬਸ।
ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ ਜੀ।
ਅਮਨਦੀਪ ਕੌਰ, ਕੀ ਲੱਗਦੇ ਸੀ ਸੁਰਿੰਦਰ ਸਿੰਘ ਤੁਹਾਡੇ ਤੇ ਕਦੋਂ ਇਹਨਾਂ ਦੀ ਡੈਥ ਹੋਈ ਸੀ, ਸ਼ਹੀਦ ਹੋਏ ਸੀ?
ਹਸਬੈਂਡ ਸੀ, ਹਸਬੈਂਡ ਜੀ ਸੀ ਮੇਰੇ।
ਕਿੱਥੇ ਸ਼ਹੀਦ ਹੋਈ, ਪੂਰੀ ਜਾਣਕਾਰੀ ਦੇ ਦਿਓ, ਕਿਵੇਂ ਹੋਈ ਸੀ ਕੋਈ ਗੱਲਬਾਤ?
ਇਹ ਰਾਜਸਥਾਨ ਡਿਊਟੀ ਸੀ ਜੀ ਇਹਨਾਂ ਦੀ, ਪੈਰਾ ਸਲੈਦਰ ਸੀ ਜੀ। ਉਸ ਦੌਰਾਨ ਡਿਊਟੀ ਦੌਰਾਨ ਡੈਥ ਹੋ ਗਈ ਇਹਨਾਂ ਦੀ, ਸ਼ਹੀਦ ਹੋ ਗਏ ਜੀ।
ਅੱਜ ਸੀਐਮ ਸਾਹਿਬ ਪਹੁੰਚੇ ਨੇ, ਇੱਕ ਕਰੋੜ ਦੀ ਰਾਸ਼ੀ ਦੇ ਕੇ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ ਜੀ ਉਹਨਾਂ ਦਾ।